हां जी इक ਇਥੇ ਸਵਾਲ ਉੱਠਿਆ ਸੀ ਪਹਿਲਾਂ ਕਰਨ ਸਾਹਿਬ ਵੱਲੋਂ ਕਿ ਜਿਹੜੇ ਇਹ ਪਾਣੀਆਂ ਤੇ ਜਾਂ ਸਾਡੇ ਹਵਾਮਾਂ ਜੈਸਪੁਰ ਰਹੇ ਨੇ ਉਹਨਾਂ ਨੂੰ ਵੀ ਵੀ ਪਾਰਟੀ ਕਿਸੇ ਪ੍ਰਕਾਰ ਦਾ ਅਹੁਦਾ ਜਾਂ ਟਿਕਟ ਜਾਂ ਕਿਸੇ ਤਰੀਕੇ ਨਾਲ ਸ਼ਾਮਲ ਨਹੀਂ ਕਰੂਗੀ ਪਰ ਸਾਡੀ ਸਤੰਜਰੀਫੀ ਦੇਖੋ ਪੰਜਾਬੀਆਂ ਦੀ ਕਿ ਮੈਂ ਇੱਕ ਦੋ ਨਾਂ ਲੈਣੇ ਚਾਹੁੰਦਾ ਜਲੰਧਰ ਗੁਪਤਾ ਜੀ ਨੂੰ ਸਾਰੇ ਜਾਣਦੇ ਹੋਣੇ ਆ ਪ੍ਰੈਜ਼ੀਡੈਂਟ ਧੋਲਾ ਹਾਈ ਟ੍ਰੀਅ ਬਾਬਪਟੀ ਉਹ ਜਿਹੜੀ ਵੀ ਸਰਕਾਰ ਰਹੀ ਹੈ ਉਸੇ ਸਰਕਾਰ ਕੀ ਚੇਰਮੈਨ ਬਣੇ ਹੁਣ ਵੀ ਆ ਪਹਿਲੀਆਂ ਸਰਕਾਰਾਂ ਚ ਬਿਲੇ ਰਹੇ ਨੇ ਤੇ ਇਹ ਆਪਾਂ ਇਕੱਲੇ ਬੁੱਡੇ ਦਰਿਆ ਦੀ ਗੱਲ ਕੀਤੀ ਜਾਂ ਇਕੱਲੇ ਲੁਧਿਆਣੇ ਫੈਕਟਰੀਆਂ ਦੀ ਗੱਲ ਕੀਤੀ ਜਾਂ ਜਲੰਧਰ ਦੇ ਵਿੱਚ ਗੱਲ ਕੀਤੀ ਤੇ ਪੂਰੇ ਪੰਜਾਬ 'ਚ ਹੀ ਹੋ ਰਿਹਾ ਛੋਟੀਆਂ ਮੋਟੀਆਂ ਫੈਕਟਰੀਆਂ ਨੇ ਕੋਈ ਕਾਰਖਾਨੇ ਨੇ ਜਿੱਥੇ-ਜਿੱਥੇ ਵੀ ਲੱਗੇ ਨੇ ਉਹ ਜੇ ਨਹੀਂ ਪਾਣੀ ਕਿਸੇ ਦਰਿਆ ਨਹਿਰ ਸੂਏ ਪੱਸੀ ਚ ਪਾਉਂਦੇ ਉਹ ਤਾਂ ਧਰਤੀ ਉੱਪਰ ਹੀ ਜਾਂਦੇ ਆ ਹੁਣ ਕਿੰਨਾ ਵੱਡਾ ਸੂਆ ਧਲਾ ਫੈਕਟਰੀ ਜਾਂਦਾ ਪਰ ਉਹ ਪਾਣੀ ਦੀ ਵੇਸਟ ਜਾਂਦੀ ਕਿੱਥੇ ਆ ਇਹ ਵੀ ਪਤਾ ਲੱਗਿਆ ਹਾਲ ਤੱਕ ਕਿਉਂ ਬੰਦੇ ਇੰਨੇ ਪਾਵਰਫੁਲ ਨੇ ਜਿਹੜੀ ਵੀ ਸਰਕਾਰ ਆ ਜਾਂਦੀ ਆ ਜੇਰਮੈਨ ਬਣ ਜਾਂਦੇ ਆ ਉਹਨਾਂ ਵੱਲ ਝਾਕਦੇ ਨਹੀਂ ਕੋਈ ਰਾਜ ਸਭਾ ਤੋਂ ਮੈਂਬਰ ਵੀ ਨੇ ਲੁਧਿਆਣੇ ਤੋਂ ਉਹ ਖੁਦ ਉਹਨਾਂ ਦੀਆਂ ਡਾਂਗਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ ਲਾਈਆਂ ਹੋਈਆਂ ਨੇ ਤੇ ਇਹਨਾਂ ਨੂੰ ਹੱਥ ਕੌਣ ਪਾਊਗਾ ਇਹ ਬਹੁਤ ਵੱਡਾ ਸਵਾਲ ਸਾਰਨਾ ਪਾਰਟ ਨੇ ਕਹਿ ਜੁਰਦੀਆਂ ਨੇ ਕਿ ਠੀਕ ਹੈ ਜੀ ਅਸੀਂ ਉਹੋ ਜੇ ਬੰਦਿਆਂ ਨੂੰ ਨਹੀਂ ਆਪਣੀ ਪਾਰਟੀ ਸ਼ਾਮਲ ਕਰਾਂਗੇ ਪਰ ਪਰਦਾ ਨਹੀਂ ਉਦੋਂ ਕੀ ਇਹਨਾਂ ਦੇ ਪਾਰਟੀਆਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਜਾ ਪੈਸਾ ਨਾ ਪਾ ਰੂਏ ਦੀ ਬੋਟਾ ਪੈਸਾ ਘੜਾਉਂਦੇ ਨੇ ਜਿਵੇਂ ਹੈਰਾਨੀ ਦੀ ਗੱਲ ਹੈ ਵੀ ਇਸ ਵਾਰ ਵੀ ਹੋਇਆ ਕਾਂਗਰਸ ਪਾਰਟੀ ਤੋਂ ਇੱਥੇ ਸਰਦਾਰ ਪ੍ਰਗਟ ਸਿੰਘ ਬੈਠੇ ਆ ਪਰ ਇਹਨਾਂ ਦੇ ਐਮਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰ੍ਹਾ ਆਮੀ ਇਹਨਾਂ ਕਾਰਖਾਨਿਆਂ ਦੇ ਹੱਕ 'ਚ ਖੜ ਜਾਂਦੇ ਆ ਬੋਲ ਕੇ ਆਉਂਦੇ ਆ ਤੇ ਦੂਜੇ ਪਾਸੇ ਰਾਜ ਸਭਾ ਮੈਂਬਰ ਨੇ ਸੁਤਨਾਮ ਸਿੰਘ ਸੰਧੂ ਨੇ ਜਿਹੜੇ ਉਹਨਾਂ ਦੇ ਵਿਰੋਧ ਚ ਬੋਲ ਕੇ ਹੁੰਦਾ ਵੀ ਸਾਨੂੰ ਬੁੱਢਾ ਬਰਿਆ ਪੰਜਾਬੀਆਂ ਨੂੰ ਮਾਫ ਕਰ। ਇੱਕ ਤਾਂ ਇਹ ਜ਼ਰੂਰ ਦੇਖੋ ਗੱਲ ਬਾਰੀ ਬਾਰੀ ਇਹੀ ਆਈ ਵੀ ਆਪਾਂ ਇੱਕ ਦੂਜੇ ਤੇ ਇਲਜ਼ਾਮ 바ਲੀ ਨਾਂ ਲਾ ਗਏ ਆਪਾਂ ਇਹ ਗੱਲ ਬਿਲਕੁਲ ਜਾਏਗਾ ਬਹੁਤ ਹੋ ਗਿਆ। ਹੁਣ ਤਾਂ ਜੇ ਪੰਜਾਬ ਹੀ ਨਾ ਬਚਿਆ ਤੇ ਲੋਕ ਹੀ ਨਾ ਬਚੇ ਕਿਉਂਕਿ ਅਸੀਂ ਅਸਾਂ ਹੀ ਸਾਡੀ ਸਮੁੱਚੀ ਟੀਮ ਜਿੰਨੀ ਬੈਠੀ ਆ। ਅਭੀ ਪਿਛਲੇ 2.5 ਮਹੀਨਿਆਂ ਤੋਂ ਲਗਾਤਾਰ ਉਸ ਪਿੰਡਾਂ ਦੇ ਗਏ ਆ ਉਸ ਜ਼ਿਲ੍ਹੇ ਚ ਗਏ ਉਹਨਾਂ ਚ ਜਿੰਨਾ ਪਿੰਡਾਂ ਦੇ ਵਿੱਚ 100 ਮਗਰ 80 ਬੰਗਿਆਂ ਨੂੰ ਕਾਲਾ ਪੀੜੀਆ ਜਾਂ ਕੈਂਸਰ ਜੇ ਮੈਂ ਗੱਲ ਕਰਾਂ ਹੋਰ ਫਾਜਲਕਾ ਤੋਂ ਲੈ ਕੇ ਫਰੀਦਕੋਟ ਮੁਕਸਰਾ ਪਰੋਇ ਪਰ ਮੁੱਕੇ ਦੇ ਪਿੰਡ ਹਰਗੀ ਵਾਲੇ ਪਿੰਡ ਦੇ ਵਿੱਚ 1 ਮਹੀਨੇ ਦੇ ਵਿੱਚ 12-13 ਕੈਂਸਰ ਦੇ ਮਰੀਜ਼ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ 20-22 ਸਾਲ ਦੇ ਨੌਜਵਾਨ ਬਹੁਤ ਬੁਰਾ ਹਾਲ ਆ ਲੋਕਾਂ ਦਾ ਆਪਾਂ ਸੋਚ ਨਹੀਂ ਸਕਦੇ ਉਹ ਲੋ ਮਰਨ ਲਈ ਰਿਮੂ ਹੋ ਰਹੇ ਨੇ ਵੀ ਹੁਣ ਸਾਡੇ ਕੋਲ ਜੇ ਲੋਕ ਨਾ ਬੱਚੇ ਸਾਨੂੰ ਵੋਟਾਂ ਪਾਉਣ ਵਾਲੇ ਪੰਜਾਬ ਨਾਲ ਰਹਿਣਾ ਤੇ ਸਾਡੀਆਂ ਕੁਰਸੀਆਂ ਸਾਡੀਆਂ ਸਿਆਸਤਾਂ ਵੀ ਕਿਵੇਂ ਜਾਉਂਦੀਆਂ ਰਹਿਣਗੀਆਂ ਇਸ ਲਈ ਬਹੁਤ ਵੱਡਾ ਸਵਾਲ ਸਾਡੇ ਨਾਲ ਸਿਆਸੀ ਤਰ੍ਹਾਂ ਦੇ ਗਿਆ ਕਿ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਇਕੱਠੇ ਆਏ ਆਂ ਸ਼੍ਰੋਮਣੀ ਕਾਲੇ ਦਲ ਪ੍ਰਸਾਰ ਸ਼੍ਰੋਮਣੀ ਕਾਲੇ ਦਲ ਬਾਦਲ ਕਾਂਗਰਸ ਭਾਜਪਾ ਭੋਜਨ ਸਮਾਜ ਪਾਰਟੀ ਸਾਰਿਆਂ ਤਰਾਜ ਇਕੱਠੇ ਹੋਇਆ ਤੇ ਉਹ ਗੱਲ ਜਿਵੇਂ ਰਮਨ ਨੇ ਕੀਤੀ ਸੀ ਕਿ ਜਦੋਂ ਉਹੀ ਗੱਲ ਜਿਵੇਂ ਕੁਲਤਾਰ ਸਿੰਘ ਸੰਧਵਾ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਰਸਿੰਗ ਮਾਨ ਸਾਡੇ ਨਾਲ ਬੁੱਟੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ ਲਗਾਤਾਰ ਇਕ ਨਿਤ ਚਾਰ ਸਾਲ ਲਗਾਤਾਰ ਦੇ ਖੜ ਕੇ ਰੌਲਾ ਪਾਉਂਦੇ ਸੀ মিডিਆ 'ਚ ਜਾ ਕੇ ਬੋਲਦੇ ਸੀ ਸਵਾਲ ਵੀ ਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ ਤੇ ਅੱਜ ਉਹ ਜੇ ਮਾਰਗ ਸਿੰਘ ਜੀ ਨੇ ਗੱਲ ਕੀਤੀ ਕਿ ਜੇ ਉਹਨੂੰ ਮਿਲਣੇ ਵੀ ਜਾਓਗੇ ਅਚਾਰ ਮਿਲਣ ਦਾ ਸਮਾਂ ਹੀ ਨਾ ਰਹੇ ਇਸ ਕਰਕੇ ਇਸਾਰੀਆਂ ਗੱਲਾਂ ਮਤਾਂ ਹੋਈਆਂ ਨੇ ਵੀ ਪੰਜਾਬ ਜੇ ਇਹਨਾਂ ਹਾਲਾਤਾਂ ਨੂੰ ਪਹੁੰਚਿਆ ਪਰ ਚਾਰ ਸਫੇਰੋਂ ਮਰ ਰਹੇ ਆ ਤਾਂ ਹੁਣੇ ਸ਼ਰਦਗੇ ਆਪਾਂ ਗੱਲਾਂ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਸ ਪੰਜਾਬ ਨੂੰ ਸਾਡੀ ਜਵਾਨੀ ਨੂੰ ਫਸਲਾਂ ਨੂੰ نسلਾਂ ਨੂੰ ਬਚਾਉਣ ਦੀ ਲੋੜ ਇੱਕ ਮੈਂ ਬੇਨਤੀ ਹੋਰ ਕਰਨੀ ਚਾਹਣਾ ਸਾਰਿਆਂ ਇਹ ਜਿਹੜੀਆਂ ਬੁਧੀ ਤਰਾਂ ਦੇ ਬੈਠੀ ਨਾ ਅਸੀਂ ਵੀ ਘੱਟੋ ਘੱਟ ਆਪਾਂ ਨੂੰ ਇੱਕ ਯਤਨ ਸਾਂਝੇ ਤੌਰ ਤੇ ਕਰਨਾ ਚਾਹੀਦਾ ਵੀ ਇੱਕ ਵਾਰੀ ਆਪਾਂ ਸਾਰੇ ਮੁੱਖ ਮੰਤਰੀ ਨੂੰ ਸਮਾਂ ਲਈਏ ਹੋ ਸਕਦਾ ਜੇ ਉਹ ਮੰਨ ਜਾਣ ਤਾਂ ਘਟੋਕੜ ਨੂੰ ਰਾਹ ਤਾਂ ਇਹਦਾ ਬਚੂਗਾ ਅਸੀਂ ਅਸੀਂ ਹੁਣ 15 ਸਤੰਬਰ ਨੂੰ ਇਹ ਗੱਲ ਐਵੇਂ 15 ਸਤੰਬਰ ਨੂੰ ਬੰਦ ਮਾਰ ਦੇਣਾ ਅਨ ਬੰਨ ਮਾਰਨ ਤੋਂ ਪਹਿਲਾਂ ਅਸੀਂ ਇੱਕ ਲੋਕ ਲਹਿਰ ਦੀ ਨੂੰ ਬਣਾਉਣਾ ਚਾਹੁੰਦੇ ਹਾਂ ਕਿਉਂਕਿ ਇਹ ਮੁੱਦਾ ਨਾ ਸ਼ਹਿਰੀ ਦਾ ਨਾ ਪਿੰਡੂ ਦਾ ਨਾ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਹਰ ਇਨਸਾਨ ਦਾ ਮਸਲਾ ਹੈ ਪਾਣੀ ਬਿਨਾ ਕੋਈ ਇਥੇ ਜਿਉਂਦਾ ਨਹੀਂ ਰਹਿ ਸਕਦਾ ਤੇ ਹਰ ਬੰਦੇ ਨੂੰ ਹਰ ਇਨਸਾਨ ਨੂੰ ਜਿਹੜੀ ਮਰਜ਼ੀ ਪਾਰਟੀ ਐ ਤੇਰਾ ਧਰਮ ਦਾ ਬੰਦਾ ਉਹਨੂੰ ਉੱਠ ਕੇ ਇਸ ਮਸਲੇ ਦੇ ਵਿੱਚ ਆਉਂਦੇ ਆ ਕਿ ਲੜਾਈ ਲਾਵੇ ਬੰਨ ਤਾਂ ਕੋਈ ਚੱਕਰ ਨਹੀਂ ਬੰਨਦਾ ਕੱਲ ਨੂੰ 15 ਦਿਨਾਂ ਦਾ ਮਾਰ ਵੀ ਦਿੰਦੇ ਪਰ ਬੰਦ ਮਾਰ ਕੇ ਸਰਕਾਰ ਖੜਾ ਦੋ ਤਾਂ ਹੱਲ ਕੀ ਆ ਅਸੀਂ ਕਹਿੰਦੇ ਆ ਇਹਦਾ ਪੱਕੇ ਤੌਰ ਤੇ ਕੋਈ ਠੋਸ ਹੱਲ ਨਿਕਲਣਾ ਚਾਹੀਦਾ ਵੀ ਇਹ ਜ਼ਹਿਰ ਸਦਾ ਲਈ ਜਿਹੜਾ ਹਲੇ ਪਾਣੀਆ ਵਿੱਚ ਪਾਇਆ ਜਾ ਰਿਹਾ ਬੰਦ ਹੋਣਾ ਚਾਹੀਦਾ ਸੋ ਮੈਂ ਇਹ ਬੇਨਤੀ ਕਰੂੰਗਾ ਜੇ ਸਾਰੇ ਸਹਿਮਤ ਹੋਣ ਰੱਖ-ਰੱਖ ਸਿਆਸੀ ਤਰ੍ਹਾਂ ਤਾਂ ਜਰੂਰ ਆਪਾਂ ਮੁੱਖ ਮੰਤਰੀ ਜੀ ਨੂੰ ਸਮਾਂ ਲਈਏ ਸਾਨੂੰ ਭਾਈ ਅਸੀਂ ਆਪ ਤੁਹਾਨੂੰ ਮਿਲਣਾ ਚਾਹੁੰਦੇ ਆ ਬਹੁਤ ਗੰਭੀਰ ਮਸਲਾ ਤੁਸੀਂ ਉਠਾਉਂਦੇ ਰਹੇ ਹੋ ਬੋਲਦੇ ਰਹੇ ਹੋ ਤੇ ਅੱਜ ਤੁਹਾਡੇ ਸਰਕਾਰ ਆ ਤੁਸੀਂ ਹੁਣ ਵਿਧਾਨ ਸਭਾ ਕਮੇਟੀ ਬਣਾਤੀ ਆ ਇਹ ਜੀ ਬੈਠੇ ਆ ਇਹਨਾਂ ਕੋਲ ਇਹ ਪਹੁੰਚ ਕੀਤੀ ਇਹਨਾਂ ਨੇ ਤਾਂ ਸਵਾਲ ਵੀ ਚੱਕਿਆ ਬਲਕ ਸਿੰਘ ਵੀ ਬੋਲੇ ਪਰ ਸਪੀਕਰ ਸਾਹਿਬ ਨੇ ਬਿਠਾ ਦੇ ਵੀ ਨਹੀਂ ਜੀ ਤੁਸੀਂ ਕੰਸਲ ਬਾਕ ਕਮੇਟੀ ਬਣਾਈ ਹੋਈ ਆ ਉਹਦੇ ਤੁਸੀਂ ਮੈਂਬਰ ਹੋ ਜੀ ਤੁਸੀਂ ਉੱਥੇ ਗੱਲ ਕਰ ਲਿਓ ਜਾਣੇ ਐਡਾ ਮਹੱਤਵਪੂਰਨ ਮਸਲਾ ਐਡਾ ਖਤਰਨਾਕ ਅਸੀਂ ਨਿਸ਼ਾਨੇ ਪਹੁੰਚ ਚੁੱਕੇ ਆ ਜਾ ਚੁੱਕਿਆ ਪੰਜਾਬ ਮਰ ਰਿਹਾ ਪੰਜਾਬ ਕੈਂਸਰ ਕਾਲੀ ਪੀੜੇ ਨਾਲ ਪਰ ਉੱਥੇ ਬਿਲਾਂ ਸਮਾਜ ਦੇ ਚੁੱਦਲ ਕਰਨ ਨੂੰ ਵੀ ਤਿਆਰ ਹੈ ਸਮਾビリ ਨਰ ਰਹਾ ਉਹ ਲਿਆ ਨੂੰ ਜੇ ਕੋਲਰ ਬਿਠਾ ਦਿੱਤਾ ਜਾਂਦਾ ਠੀਕ ਹੈ ਜੀ ਮੇਰਾ ਖਿਆਲ ਹੈ ਸੁਨੇਹ ਜੀ ਆ ਕਿ ਆਪਾਂ ਨੂੰ ਜ਼ਰੂਰ ਇਹਦੇ ਉੱਤੇ ਦੌਰ ਕਰਨੀ ਚਾਹੀਦੀ ਹੈ ਤੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਮੁੱਖ ਮੰਤਰੀ ਤੱਕ ਪਹੁੰਚ ਕਰਕੇ ਭਾਈ ਮਸਲਾ ਕੀਤਾ ਜਾਵੇ ਇਹ ਹੁਣ ਸਾਰੀਆਂ ਪਾਰਟੀਆਂ ਦੇ ਕੋਲ ਵਧੀਆ ਮਸਲਾ ਤੇ ਇਹਨਾਂ ਨੂੰ ਠੀਕ ਲੱਗੇਗਾ ਤੇ ਜ਼ਰੂਰ ਸਾਨੂੰ ਦੱਸਣਗੇ ਕਿ ਭਾਈ ਆਪਾਂ ਕਿਸ ਤਰ੍ਹਾਂ ਦੇ ਤਰੀਕੇ ਮੁੱਖ ਮੰਤਰੀ ਸਾਹਿਬ ਨੂੰ ਦੱਸਾਂਗੇ ਜਾਂ ਕਿਸ ਨੂੰ ਦੱਸਾਂਗੇ ਤੇ ਆਪਾਂ ਗੱਲ ਕਰਦੇ ਜਰੂਰ ਮੇਰਾ ਖਿਆਲ ਹੈ ਤੁਰੇਗੀ ਹਾਂਜੀ ਸਵਾਲ ਆਪਾਂ ਲੈਣਿਆ ਜੀ ਇੱਕ